ਤੁਹਾਨੂੰ ਸਿਖਾਵਾਂਗੇ ਬੇਸਣ ਤੋਂ ਬਣੇ ਹੋਏ ਸ਼ੱਕਰਪਾਰੇ ਬਣਾਉਣ ਦਾ ਆਸਾਨ ਤੇ ਸੌਖਾ ਤਰੀਕਾ। ਲਓ ਵੀ ਮਿੱਤਰੋ, ਤੁਸੀਂ ਆਟੇ ਦੇ ਵੀ ਖਾਧੇ ਹੋਣਗੇ, ਆਪਣੇ ਮੈਦੇ ਦੇ ਵੀ ਖਾਧੇ ਹੋਣਗੇ, ਪਰ ਅੱਜ ਤੁਹਾਨੂੰ ਸਿਖਾਵਾਂਗੇ ਬੇਸਣ ਤੋਂ ਬਣੇ ਹੋਏ ਸ਼ੱਕਰਪਾਰੇ, ਬਹੁਤ ਹੀ ਸਵਾਦ ਤੇ ਟੇਸਟੀ। ਤੁਸੀਂ ਇੱਕ ਵਾਰੀ ਖਾਓਗੇ ਤੇ ਮੂੰਹ ਦੇ ਵਿੱਚ ਵਾਰ-ਵਾਰ ਤੁਹਾਡੇ ਪਾਣੀ ਆਈ ਜਾਊਗਾ ਤੇ ਵਾਰ-ਵਾਰ ਤੁਹਾਡਾ ਜੀ ਕਰੂਗਾ ਬਣਾਉਣ ਨੂੰ। ਆ ਜਾਓ ਮਿੱਤਰੋ, ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਹੈ? ਲਓ ਵੀ ਮਿੱਤਰੋ, ਅੱਜ ਤੁਹਾਨੂੰ ਸਿਖਾਵਾਂਗੇ ਬਹੁਤ ਹੀ ਵਧੀਆ ਤੇ ਸ਼ਾਨਦਾਰ ਸ਼ੱਕਰਪਾਰੇ ਬਣਾਉਣ ਦਾ ਤਰੀਕਾ। ਆਟੇ ਦੇ ਵੀ ਖਾਧੇ ਹੋਣਗੇ, ਮੈਦੇ ਦੇ ਵੀ ਖਾਧੇ ਹੋਣਗੇ, ਪਰ ਤੁਹਾਨੂੰ ਅੱਜ ਸਿਖਾਵਾਂਗੇ ਬੇਸਣ ਤੋਂ ਬਣੇ ਬਹੁਤ ਹੀ ਵਧੀਆ ਸ਼ੱਕਰਪਾਰੇ ਬਣਾਉਣ ਦਾ ਤਰੀਕਾ। ਲਓ ਮਿੱਤਰੋ, ਸਭ ਤੋਂ ਪਹਿਲਾਂ ਤੁਸੀਂ ਇਹੋ ਜਿਹੇ ਸ਼ੱਕਰਪਾਰੇ ਬਣਾਉਣੇ ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਤੁਹਾਨੂੰ ਸਿਖਾਉਣੇ ਕਿਵੇਂ ਬਣਦੇ ਆ, ਕਿਵੇਂ ਤਿਆਰ ਹੁੰਦੇ ਆ। ਆਪਾਂ ਦੋ ਕੌਲੀਆਂ ਬੇਸਣ ਦੀਆਂ ਲੈਂਦੇ ਹਾਂ ਤੇ ਇੱਕ ਚੁਟਕੀ ਭਰ ਇਹਦੇ ਵਿੱਚ ਆਪਾਂ ਮਿੱਠਾ ਸੋਡਾ ਪਾਇਆ ਤੇ ਹੁਣ ਉਹਨੂੰ ਚਮਚੇ ਦੀ ਮਦਦ ਦੇ ਨਾਲ ਮਿਕਸ ਕਰ ਲਾਂਗੇ ਆਪਾਂ ਮਿੱਠੇ ਸੋਡੇ ਨੂੰ। ਚੰਗੀ ਤਰ੍ਹਾਂ ਨੂੰ ਮਿਕਸ ਕਰ ਲੈਣਾ ਮਿੱਠੇ ਸੋਡੇ ਨੂੰ ਤੇ ਬੇਸਣ ਵਗੈਰਾ ਜਿਹੜਾ ਆਪਣਾ ਉਹਨੂੰ ਤੁਸੀਂ ਛਾਲਣੀ ਨਾਲ ਛਾਣ ਲੈਣਾ ਚੰਗੀ ਤਰ੍ਹਾਂ, ਕਿਉਂਕਿ ਇਹਦੇ ਵਿੱਚ ਕੋਈ ਡਲੀ ਵਗੈਰਾ ਨਹੀਂ ਰਹਿਣੀ ਚਾਹੀਦੀ। ਆਪਣਾ ਬੇਸਣ ਸੀ ਉਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਤੇ ਇੱਦਾਂ ਕੋਈ ਡਲੀਆਂ ਵਗੈਰਾ ਹੁੰਦੀਆਂ ਤਾਂ ਇਹਨੂੰ ਵਿੱਚੋਂ ਕੱਢ ਦਿਆ ਕਰੋ। ਤੇ ਵੈਸੇ ਤਾਂ ਆਪਾਂ ਪਹਿਲਾਂ ਵੀ ਛਾਣਿਆ ਹੋਇਆ ਸੀ ਪੂਰਾ, ਪਰ ਫੇਰ ਵੀ ਰਹਿ ਜਾਂਦੀਆਂ। ਲਓ ਵੀ ਮਿੱਤਰੋ, ਭੈਣੋ ਤੇ ਭਰਾਵੋ, ਜਿਹੜਾ ਬੇਸਣ ਸੀ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਜਿਹੜਾ ਮਿੱਠਾ ਸੋਡਾ ਸੀ ਉਹ ਵੀ ਇਹਦੇ ਵਿੱਚ ਮਿਕਸ ਕਰ ਲਿਆ ਚੰਗੀ ਤਰ੍ਹਾਂ। ਤੇ ਹੁਣ ਮਿੱਤਰੋ, ਭੈਣੋ ਤੇ ਭਰਾਵੋ, ਆਪਾਂ ਇਹਦੇ ਵਿੱਚ ਪਾਵਾਂਗੇ ਰਿਫਾਈਨ ਆਇਲ। ਤੁਸੀਂ ਇਹਦੇ ਵਿੱਚ ਦੇਸੀ ਘਿਓ ਦੀ।